ਸ਼ਾਦੀਪੁਰ ਸਾਹਿਬ, ਕੀ ਕੁਝ ਮੀਟਿੰਗ ਪਹਿਲਾਂ ਤਾਂ ਕਿੱਦਾਂ ਰਹੀ, ਸਾਰਥਕ ਰਹੀ, ਅ, ਸੰਤੁਸ਼ਟ ਹੋ ਮੀਟਿੰਗ ਤੋਂ?
ਵੇਖੋ, ਮੀਟਿੰਗ ਜਿਹੜੀ ਹੋਈ ਹੈ ਵਧੀਆ ਮਾਹੌਲ ਵਿੱਚ ਹੋਈ ਹੈ ਤੇ ਤਕਰੀਬਨ ਤਕਰੀਬਨ ਉਹਨਾਂ ਨੇ ਹਾਮੀ ਭਰੀ ਆ ਤੇ ਉੱਥੇ ਮੁੱਦੇ ਇਕੱਲੇ ਇਕੱਲੇ ਬੰਦੇ ਨੂੰ ਦਿੱਤੇ ਜਾਂਦੇ ਆ ਵੀ ਤੂੰ ਆਹ ਉਠਾਉਣਾ, ਤੂੰ ਆਹ ਉਠਾਉਣਾ। ਸਾਰਿਆਂ ਨੇ ਅਲੱਗ-ਅਲੱਗ ਉਹ ਮੁੱਦੇ ਆਪੋ ਆਪਣੇ ਜਿਹੜੇ ਸੀ ਉਹ ਉਠਾਏ ਔਰ ਵਧੀਆ ਤਰੀਕੇ ਨਾਲ ਉਠਾਏ ਆ। ਸਾਡੇ ਇਲਾਕੇ ਦੇ ਵਿੱਚ ਹੜ੍ਹਾਂ ਨਾਲ ਤਾਂ ਜਿਹੜਾ ਨੁਕਸਾਨ ਹੋਇਆ ਸਾਰੇ ਆਲ ਪੰਜਾਬ 'ਚ ਹੋ ਗਿਆ। ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਕਿਹਾ ਵੀ ਅਜੇ ਤੱਕ ਤੁਸੀਂ ਮੁਆਵਜ਼ਾ ਟੋਟਲ ਲੋਕਾਂ ਤੱਕ ਨਹੀਂ ਪਹੁੰਚਦਾ ਕੀਤਾ। ਉਸ ਤੋਂ ਬਾਅਦ ਉਸੇ ਏਰੀਏ ਦੇ ਵਿੱਚ ਗੜਾ ਪੈ ਜਾਂਦਾ, ਜਿਹੜਾ ਗੜਾ ਹੈ ਉਹ ਵੱਡੀ ਪੱਧਰ ਤੇ ਪਿਆ ਔਰ ਝਾੜ ਕੇ ਰੱਖਤੀ ਜੀਰੀ। ਜਦੋਂ ਉਸ ਤੋਂ ਬਾਅਦ ਕੋਈ ਨਾ ਅਗਲੀ ਫਸਲ ਲਾਉਣ ਦਾ ਕੋਈ ਟਾਈਮ ਹੁੰਦਾ ਨਾ ਕੁਝ, ਉਹਦੇ ਨਾਲ ਹੋਰ ਵੀ ਨੁਕਸਾਨ ਜ਼ਿਆਦਾ ਹੋ ਗਿਆ ਸੀ। ਉਹ ਮੁੱਦਾ ਉਠਾਇਆ ਵੀ ਸਰਕਾਰ ਨੂੰ ਮੰਗ ਪੱਤਰ ਦੇ ਕੇ ਗਏ ਆ, ਉਹਦੇ ਤੋਂ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਆਰਡਰ ਕਰਤੇ ਆ ਡੀਸੀਆਂ ਨੂੰ, ਉਹ ਜਲਦੀ ਹੱਲ ਹੋਊਗਾ।
ਸੰਯੁਕਤ ਕਿਸਾਨ ਮੋਰਚੇ ਦੀ ਅੱਜ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਨਾਲ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ ਗਈਆਂ ਤੇ ਕੀ ਅ, ਕਿੱਦਾਂ ਸਾਰਥਕ ਰਹੀ ਹੈ ਜਾਂ ਕਿਵੇਂ ਰਹੀ ਹੈ ਮੀਟਿੰਗ, ਇਸ ਸੰਬੰਧੀ ਗੱਲਬਾਤ ਕਰਦੇ ਆ। ਸਾਡੇ ਨਾਲ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਨੇ। ਸ਼ਾਦੀਪੁਰ ਸਾਹਿਬ, ਕੀ ਕੁਝ ਮੀਟਿੰਗ ਪਹਿਲਾਂ ਤਾਂ ਕਿੱਦਾਂ ਰਹੀ, ਸਾਰਥਕ ਰਹੀ, ਅ, ਸੰਤੁਸ਼ਟ ਹੋ ਮੀਟਿੰਗ ਤੋਂ?
ਵੇਖੋ, ਮੀਟਿੰਗ ਜਿਹੜੀ ਹੋਈ ਹੈ ਵਧੀਆ ਮਾਹੌਲ ਵਿੱਚ ਹੋਈ ਹੈ ਤੇ ਭਰੋਸਾ ਹੀ ਦਵਾਇਆ ਆਪਾਂ ਕਹਿ ਸਕਦੇ ਹਾਂ। ਸਾਰੀਆਂ ਮੰਗਾਂ ਹੁਣ ਤੁਹਾਡੇ ਚੈਨਲ ਤੇ, ਸਾਰੇ ਤੁਹਾਡੇ ਚੈਨਲ ਇਕੱਠੇ ਸੀ ਕਿ ਚੱਲ ਰਹੀ ਸੀ ਜਦੋਂ, ਤੇ ਉਹਦੇ ਵਿੱਚ ਤਕਰੀਬਨ ਤਕਰੀਬਨ ਉਹਨਾਂ ਨੇ ਹਾਮੀ ਭਰੀ ਆ, ਹਨਾ। ਤੇ ਉੱਥੇ ਮੁੱਦੇ ਇਕੱਲੇ ਇਕੱਲੇ ਬੰਦੇ ਨੂੰ ਦਿੱਤੇ ਜਾਂਦੇ ਆ ਵੀ ਤੂੰ ਆਹ ਉਠਾਉਣਾ, ਤੂੰ ਆਹ ਉਠਾਉਣਾ। ਸਾਰਿਆਂ ਨੇ ਅਲੱਗ-ਅਲੱਗ ਉਹ ਮੁੱਦੇ ਆਪੋ ਆਪਣੇ ਜਿਹੜੇ ਸੀ ਉਹ ਉਠਾਏ ਔਰ ਵਧੀਆ ਤਰੀਕੇ ਨਾਲ ਉਠਾਏ ਆ। ਮੈਂ ਜੇ ਉਹ ਵਿਸਤਾਰ ਚ ਆਪਾਂ ਪੈ ਜਾਈਏ ਤੇ ਮੇਰੇ ਖਿਆਲ ਬਹੁਤ ਲੰਮਾ ਸਮਾਂ ਲੱਗ ਜੂਗਾ, ਇੰਨੀਆਂ ਇਹ ਚੱਲਦੀਆਂ ਵੀ ਨਹੀਂ ਵੀਡੀਓ, ਹਨਾ। ਮੈਂ ਤੁਹਾਨੂੰ ਆਪਣੇ ਮੁੱਦੇ ਦੀ ਗੱਲ ਦੱਸਦਾ। ਕੁਝ ਤਾਂ ਸੀ ਇਹਨਾਂ ਦੇ ਥੋੜੇ ਜਿਹੇ ਮੈਸੇਜ ਤੋਂ ਲੇਟ ਹੋ ਗਏ, ਮੈਸੇਜ ਬਾਰਾਂ ਵਜੇ ਦਾ ਪਾਤਾ ਪਹਿਲਾਂ ਤੇ ਮੀਟਿੰਗ ਹੋ ਗਈ ਦਸ ਵਜੇ ਸ਼ੁਰੂ। ਚਲੋ ਉਹ ਜੋ ਸੀ ਠੀਕ ਹੋ ਗਿਆ। ਉਹ ਤਾਂ ਸਾਡੇ ਇਲਾਕੇ ਦੇ ਵਿੱਚ ਹੜ੍ਹਾਂ ਨਾਲ ਤਾਂ ਜਿਹੜਾ ਨੁਕਸਾਨ ਹੋਇਆ ਸਾਰੇ ਆਲ ਪੰਜਾਬ 'ਚ ਹੋ ਗਿਆ। ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਕਿਹਾ ਵੀ ਅਜੇ ਤੱਕ ਤੁਸੀਂ ਮੁਆਵਜ਼ਾ ਟੋਟਲ ਲੋਕਾਂ ਤੱਕ ਨਹੀਂ ਪਹੁੰਚਦਾ ਕੀਤਾ। ਉਸ ਤੋਂ ਬਾਅਦ ਉਸੇ ਏਰੀਏ ਦੇ ਵਿੱਚ ਗੜਾ ਪੈ ਜਾਂਦਾ, ਜਿਹੜਾ ਗੜਾ ਹੈ ਉਹ ਵੱਡੀ ਪੱਧਰ ਤੇ ਪਿਆ ਔਰ ਝਾੜ ਕੇ ਰੱਖਤੀ ਜੀਰੀ। ਜਦੋਂ ਉਸ ਤੋਂ ਬਾਅਦ ਕੋਈ ਨਾ ਅਗਲੀ ਫਸਲ ਲਾਉਣ ਦਾ ਕੋਈ ਟਾਈਮ ਹੁੰਦਾ ਨਾ ਕੁਝ, ਉਹਦੇ ਨਾਲ ਹੋਰ ਵੀ ਨੁਕਸਾਨ ਜ਼ਿਆਦਾ ਹੋ ਗਿਆ ਸੀ। ਉਹ ਮੁੱਦਾ ਉਠਾਇਆ ਵੀ ਸਰਕਾਰ ਨੂੰ ਮੰਗ ਪੱਤਰ ਦੇ ਕੇ ਗਏ ਆ ਪਿਛਲੇ ਮਹੀਨੇ ਦੀ ਬਾਈ ਤਾਰੀਖ ਨੂੰ, ਉਹਦੇ ਤੋਂ ਅਜੇ ਤੱਕ ਹਿਲਜੁਲ ਨਹੀਂ ਹੋਈ, ਉਹ ਕਰੋ। ਉਹਦੇ ਤੋਂ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਆਰਡਰ ਕਰਤੇ ਆ ਡੀਸੀਆਂ ਨੂੰ, ਉਹ ਜਲਦੀ ਹੱਲ ਹੋਊਗਾ।
ਕੋਈ ਮਿਤੀ ਦਿੱ- ਦਿੱਤੀ ਗਈ ਹੈ ਕਿ ਇੰਨੇ ਟਾਈਮ ਤੱਕ ਕਰਜ਼ਾ ਜਿਹੜਾ ਮੁਆਵਜ਼ਾ ਮਿਲੇਗਾ?
ਹਾਂ ਹਾਂ ਡੇਟ ਨਹੀਂ ਦਿੱਤੀ ਗਈ। ਅਸੀਂ ਉਹਨਾਂ ਨੂੰ ਚੇਤਾਵਨੀ ਜ਼ਰੂਰ ਦਿੰਦੇ ਹਾਂ ਵੀ ਅਗਰ ਜੇ ਨਾ ਹੋਇਆ ਫਿਰ ਸਾਨੂੰ ਫਿਰ ਫਿਰ ਉਹੀ ਕੰਮ ਕਰਨਾ ਪੈਂਦਾ ਜਿਹੜਾ ਪਹਿਲਾਂ ਕਰਦੇ ਹਾਂ। ਔਰ ਇੱਕ ਹੋਰ ਮੰਗ ਜਿਹੜੀ ਉਹ ਨਵੀਂ ਇੱਕ ਇਹਦੇ ਵਿੱਚ ਸਾਨੂੰ ਜੋੜਨੀ ਪਈ ਅੱਜ ਮੈਨੂੰ ਮੇਰੇ ਵਾਲੇ ਟਾਈਮ ਦੇ ਵਿੱਚ, ਵੀ ਸਾਡੇ ਇਲਾਕੇ ਦੇ ਵਿੱਚ ਜ਼ਿਲ੍ਹੇ ਪਟਿਆਲੇ ਦੇ ਹਲਕਾ ਸਨੌਰ ਦੇ ਵਿੱਚ ਕਈ ਪਿੰਡ ਨੇ ਜਿਹੜੇ ਅੱਠ ਸੱਤ ਪਿੰਡ ਇਹੋ ਜਿਹਾ ਜਿਹਦੇ 'ਚ ਇੱਕ ਬਿਮਾਰੀ ਪੈ ਗਈ ਸਬਜ਼ੀ ਨੂੰ, ਟਮਾਟਰਾਂ ਨੂੰ। ਉਹਨੇ ਰਗੜ ਕੇ ਰੱਖਤੇ। ਕੱਲ ਵੀ ਅਸੀਂ ਪੁੱਛ ਰਹੇ ਹਾਂ, ਗੱਲ ਹੋ ਰਹੀ ਸੀ ਵੀ ਉਹ ਕਹਿੰਦੇ ਨੇ ਕਿ ਲੱਖ ਤੋਂ ਉੱਪਰ ਖਰਚਾ ਆਉਂਦਾ, ਡੇਢ ਲੱਖ ਤੱਕ ਖਰਚਾ ਆਉਂਦਾ ਇੱਥੇ, ਤੇ ਇੰਨਾ ਵੱਡਾ ਖਰਚ ਕਰਕੇ ਜਦੋਂ ਫਸਲ ਸਾਰੀ ਖਰਾਬ ਹੋ ਗਈ ਤੇ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਹੈ ਵੀ ਉਹ ਸਰਕਾਰ ਉਹਨਾਂ ਨੂੰ ਭਰਪਾਈ ਕਰੇ ਉਹਨਾਂ ਦੀ, ਤੇ ਤਾਂ ਹੀ ਕਿਸਾਨ ਉੱਠ ਸਕਦਾ, ਨਹੀਂ ਤੇ ਕਿਸਾਨ ਦਾ ਲੱਕ ਟੁੱਟਿਆ ਪਿਆ। ਸਰਕਾਰ ਇੱਧਰ ਵਿਸ਼ੇਸ਼ ਧਿਆਨ ਦੇਵੇ। ਹੋਰ ਬਾਹਲੀਆਂ ਗੱਲਾਂ ਬਾਤਾਂ ਦਾ ਕਰੀ ਜਾ ਸਰਕਾਰ, ਉਹਦਾ ਕੋਈ ਫਾਇਦਾ ਨਹੀਂ। ਇਹੋ ਜਿਹੀਆਂ ਜਿਹੜੀਆਂ ਮੰਗਾਂ ਤੁਰੰਤ ਕਰਨ ਵਾਲੀਆਂ ਨੇ ਲਾਗੂ, ਉਹ ਸਰਕਾਰ ਨੂੰ ਕਰ ਦੇਣੀਆਂ ਚਾਹੀਦੀਆਂ ਨੇ। ਚਲੋ ਇਹਨਾਂ ਨੇ ਹਾਮੀ ਉਹ ਭਰਨੀ ਹੁੰਦੀ, ਸਰਕਾਰ ਨੇ ਹਾਲ ਦੀ ਘੜੀ ਹਾਮੀ ਹੈ, ਅਗਰ ਨਹੀਂ ਕਰਨਗੇ ਫਿਰ ਅਸੀਂ ਆਪਣਾ ਮੀਟਿੰਗਾਂ ਕਰਕੇ ਜਾਂ ਆਪਣਾ ਰਸਤਾ ਜਿਹੜਾ ਸਾਡਾ ਦੂਜਾ ਫਿਰ ਅਸੀਂ ਉਹ ਅਖਤਿਆਰ ਕਰ ਲੈਂਦੇ ਹਾਂ। ਹਾਂ, ਇਹ ਜਿਹੜੀ ਮੇਰੇ ਕੋਲ ਮੰਗ ਸੀ ਉਹ ਬੜੇ ਜ਼ੋਰ ਸ਼ੋਰ ਦੇ ਨਾਲ ਅਸਾਂ ਉਠਾਈ ਆਪਣੇ ਇਲਾਕੇ ਦੇ ਸੰਬੰਧ ਵਿੱਚ, ਔਰ ਪੰਜਾਬ ਪੱਧਰ ਦੇ ਉੱਤੇ ਜਿਹੜਾ ਜੋ ਵੀ ਕਰ ਸਕਦੇ ਹਾਂ ਡਟ ਕੇ ਕੀਤਾ, ਔਰ ਆਸ ਕਰਦੇ ਹਾਂ ਕਿ ਸਰਕਾਰ ਤੁਰੰਤ ਇੱਧਰ ਧਿਆਨ ਦੇਊਗੀ, ਅਗਰ ਨਹੀਂ ਦੇਊਗੀ ਤੇ ਫਿਰ ਧਰਨਿਆਂ ਨਾਲ ਕਰਾਵਾਂਗੇ।
ਇਸ ਤੋਂ ਇਲਾਵਾ ਜਿਹੜੀਆਂ ਐਸਕੇਐਮ ਦੀਆਂ ਜਿਹੜੀਆਂ ਮੰਗਾਂ ਸੀਗੀਆਂ, ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀ ਹੋਏ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਹੋਏ, ਉਸ ਸੰਬੰਧੀ ਕੋਈ ਆਸ਼ਵਾਸਨ ਦਿੱਤਾ?
ਉਹ ਉਹ ਸਰਕਾਰ ਨੇ ਇਹ ਕਹਿਤਾ ਵੀ ਅਸੀਂ ਜਲਦੀ ਤੋਂ ਜਲਦੀ ਆਪਣਾ ਇਹ ਜਿਹੜਾ ਮਸਲਾ ਤੁਹਾਡਾ ਉਠਾਇਆ ਇੱਕ ਇਹ ਵੀ ਹੋ ਗਿਆ, ਤੇ ਇੱਕ ਜਿਹੜੇ ਸ਼ਹੀਦ ਕਿਸਾਨ ਨੇ ਉਹਨਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਉਹ ਵੀ ਜਲਦੀ ਦਿੱਤਾ ਜਾਊਗਾ। ਇੱਕ ਜਿਹੜੇ ਕੇਸ ਪਾਏ ਹੋਏ ਨੇ ਇਹਨਾਂ ਨੇ, ਉਹ ਕੇਸ ਵੀ ਇਕੱਤੀ ਮਾਰਚ ਤੱਕ, ਆਉਣ ਵਾਲੇ ਸਮੇਂ ਇਕੱਤੀ ਮਾਰਚ ਤੱਕ ਸਾਰੇ ਦੇ ਸਾਰੇ ਹੱਲ ਕਰ ਦਿੱਤੇ ਜਾਣਗੇ। ਉਹਦੇ ਸਬੰਧ ਵਿੱਚ ਨੋਡਲ ਅਫਸਰ, ਹਾਂ ਹਾਂ ਨੋਡਲ ਅਫਸਰ, ਉਹਦੇ ਜਿਹੜੇ ਵੀ ਕੇਸ ਅੰਦੋਲਨ ਦੇ ਵਿੱਚ ਹੋਏ ਨੇ ਉਹ ਨੋਡਲ ਅਫਸਰ ਨਿਯੁਕਤ ਕਰਤਾ, ਉਹਨਾਂ ਨੂੰ ਮੇਰਾ ਨਾਂ ਉਹਨਾਂ ਦਾ ਨਿਕਲ ਗਿਆ ਕੋਈ ਵੱਲਾ ਜਿਹਾ, ਤੇ ਉਹਨਾਂ ਨੂੰ ਉਹ ਸਾਰੀ ਪ੍ਰਕਿਰਿਆ ਜਿਹੜੀ ਉਹਨੂੰ ਲਾਗੂ ਕਰਨਗੇ ਤੇ ਉਹ ਕੇਸ ਜਿਹੜੇ ਨੇ ਉਹ ਖਤਮ ਕਰ ਦਿੱਤੇ ਜਾਣ।
ਜਿਹੜੇ ਪਰਾਲੀਆਂ ਵਾਲੇ ਕੇਸ ਕਿਸਾਨਾਂ ਦੇ, ਸ਼ਾਦੀਪੁਰ ਸਾਹਿਬ, ਪਰਾਲੀਆਂ ਜਿਹੜੀਆਂ ਸਾੜੀਆਂ ਗਈਆਂ ਉਹਨਾਂ ਨੂੰ ਲੈ ਕੇ ਵੀ ਕੇਸ ਕੇਸ ਹੋਇਆ ਕਿਸਾਨਾਂ ਤੇ, ਉਹਨਾਂ ਦੇ ਬਾਰੇ ਵੀ ਹੋਈ?
ਹਾਂਜੀ, ਉਹ ਸਾਰੇ ਵਿੱਚ ਹੀ ਆ ਗਏ ਜਿਹਦੇ, ਉਹ ਸਾਰੇ ਕੇਸ ਵਿੱਚ ਆ ਗਏ, ਸਾਰੇ ਦੇ ਸਾਰੇ ਕੇਸ ਜਿਹੜੇ ਨੇ ਉਹ ਖਤਮ ਕਰ ਦਿੱਤੇ ਜਾਣਗੇ ਵਿੱਚੇ, ਚਾਹੇ ਉਹ ਅੰਦੋਲਨ ਵਾਲੇ ਲਾ ਲਓ, ਵਿੱਚੇ ਪਰਾਲੀ ਵਾਲੇ ਲਾ ਲਓ, ਇਹ ਸਾਰੇ ਖਤਮ ਕਰ ਦਿੱਤੇ ਜਾਣਗੇ।
ਇਸ ਤੋਂ ਬਾਅਦ ਕੋਈ ਹੋਰ ਮੀਟਿੰਗ ਦਾ ਕੋਈ ਹੈ?
ਹੁਣ ਦੋ ਮਹੀਨੇ ਬਾਅਦ ਉਹਨਾਂ ਨੇ ਕਿਹਾ ਵੀ ਮੀਟਿੰਗ ਕਰਾ ਕਰਾਂਗੇ, ਸਬ ਕਮੇਟੀ ਜਿਹੜੇ ਐਗਰੀਕਲਚਰ ਨਾਲ ਸੰਬੰਧਿਤ ਕੇਸ ਨੇ ਸਾਰੇ ਟੋਟਲ ਹੀ, ਉਹਨਾਂ ਵਾਸਤੇ ਸਬ ਕਮੇਟੀ ਇੱਕ ਕਮੇਟੀ ਬਣਾਈ ਗਈ ਹੈ ਜਿਹੜੀ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਦੀ ਰਹਿਨਮਾਈ ਥੱਲੇ ਕੁਝ ਕਿਸਾਨ ਆਗੂ ਨੇ ਉਹ ਉਹ ਹੋਣਗੇ, ਤੇ ਉਹਦੇ ਵਿੱਚ ਬੈਠ ਕੇ ਸਾਰੇ ਮਸਲੇ ਜਿਹੜੇ ਨੇ ਟੋਟਲ ਉਹ ਹੱਲ ਕੀਤੇ ਜਾਣਗੇ। ਜਿਵੇਂ ਆਪਣਾ ਤਕਸੀਮ ਦੇ ਕੇਸ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਅਸੀਂ ਜਨਵਰੀ ਪਹਿਲੀ ਜਨਵਰੀ ਤੋਂ ਬਾਅਦ ਡੀਸੀ ਸਾਡੇ ਪਿੰਡਾਂ 'ਚ ਕੈਂਪ ਲਾਉਣਗੇ, ਤੇ ਜਿੱਥੇ ਕੋਈ ਵਿਵਾਦ ਨਹੀਂ ਉਹ ਨਾਲ ਦੀ ਨਾਲ ਹੀ ਹੱਲ ਕਰਕੇ ਉਹਨਾਂ ਨੂੰ ਦਰੁਸਤ ਕੀਤਾ ਜਾਊਗਾ, ਉਹ ਨਾਲ ਦੀ ਨਾਲ ਹੀ ਮਤਲਬ ਹੱਲ ਕੀਤੇ ਜਾਣਗੇ ਤੇ ਚੜਾਏ ਜਾਣਗੇ ਜਿਵੇਂ ਜਿਵੇਂ ਮਤਲਬ ਲੋਕ ਚਾਹੁੰਦੇ ਆ। ਇਸ ਤਰ੍ਹਾਂ ਕਰਕੇ ਕਈ ਮਸਲੇ ਹੋਰ ਆ ਜਿਹੜੇ ਉਹ ਵੀ ਅੱਜ ਦੀ ਘੜੀ, ਅੱਜ ਦੀ ਡੇਟ ਆਪਾਂ ਕਹਿ ਸਕਦੇ ਵੀ ਹਾਂ ਭਰੀ ਹੈ, ਅਗਾਂਹ ਵੇਖਦੇ ਆ ਉਹਨਾਂ 'ਚ ਹਾਂ ਜਿਹੜੀ ਉਹ ਸਹੀ ਕਿੰਨੀ ਕੁ ਉਤਰਦੀ ਹੈ ਤੇ ਲੇਟ ਕਿੰਨੇ ਕੁ ਹੁੰਦੇ ਨੇ, ਸੰਘਰਸ਼ ਆਪਾਂ ਨੂੰ ਕਿੰਨਾ ਕੁ ਕਰਨਾ ਪੈਂਦਾ, ਨਾਲੇ ਤੁਹਾਨੂੰ ਵੀ ਸਾਡੇ ਜਿੰਨੇ ਕਰਨਾ ਪੈਂਦਾ, ਤੇ ਆਪਾਂ ਨੂੰ ਕਿੰਨਾ ਕਰਨਾ ਪਊਗਾ ਫਿਰ ਲਾਗੂ ਕਰਾਉਣ ਵਾਸਤੇ।
ਜੀ, ਤਾਂ ਬਿਲਕੁਲ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਫੀ ਮੰਗਾਂ ਦੇ ਉੱਤੇ ਜਿਹੜੀ ਹੈ ਗੱਲਬਾਤ ਹੋਈ ਹੈ, ਜੋ ਕਿਸਾਨਾਂ ਦੇ ਵੱਲੋਂ ਮੰਗਾਂ ਰੱਖੀਆਂ ਗਈਆਂ ਨੇ। ਹਾਲਾਂਕਿ ਫਿਲਹਾਲ ਤਾਂ ਪੋਜ਼ਿਟਿਵ ਮੀਟਿੰਗ ਰਹੀ ਹੈ, ਨਤੀਜੇ ਜਦੋਂ ਆਉਣਗੇ ਉਸ ਸਮੇਂ ਦੇਖਿਆ ਜਾਏਗਾ ਕਿ ਆਖਿਰਕਾਰ ਕਦੋਂ ਇਹਨਾਂ ਮੰਗਾਂ ਦੀ ਪੂਰਤੀ ਕੀਤੀ ਜਾਂਦੀ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।